ਤੇ ਉਸ ਤੋਂ ਬਾਅਦ ਅਸੀਂ ਪੰਜਾਬ ਜਦੋਂ ਆਏ ਤੇ ਪੰਜਾਬ ਵਿੱਚ ਡੈਡੀ ਉਹਨਾਂ ਨੇ ਕਿਹਾ ਕਿ ਯਾਰ ਇਹਦੀ ਸਕੂਲਿੰਗ ਜਿਹੜੀ ਜਿੱਦਾਂ ਦੀ ਉੱਥੇ ਹੁੰਦੀ ਸੀ, ਇੱਥੇ ਦੀ ਕਰਾਉਂਦੇ ਹਾਂ।
ਤੁਸੀਂ ਸਹੀ ਕਿਹਾ, ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹੀ ਹਾਂ, ਪਰ ਜਦ ਮੈਨੂੰ ਸਟੋਰੀ ਦੇ ਬਾਰੇ ਪਤਾ ਲੱਗਿਆ, ਅ, ਤਾਜ ਸਰ ਨੇ ਮੈਨੂੰ ਪੂਰਾ ਐਕਸਪਲੇਨ ਕੀਤਾ ਸੀਗਾ ਕਿ ਕਿੱਦਾਂ ਪ੍ਰਾਇਮਰੀ ਸਕੂਲਾਂ ਦੀ ਅ, ਜਿਹੜੀ ਜ- ਜੋ ਚੀਜ਼ਾਂ ਹੋ ਰਹੀਆਂ ਨੇ, ਤੇ ਉਹਦੇ ਨਾਲ ਮੈਨੂੰ ਬਹੁਤ ਹੈਲਪ ਹੋਈ ਕੈਰੈਕਟਰ ਪਲੇ ਕਰਨ ਵਿੱਚ। ਤੇ ਵੈਸੇ ਵੀ ਮੇਰਾ ਜਿਹੜਾ ਕੈਰੈਕਟਰ ਹੈ ਉਹ ਅ, ਇੱਕ ਵੈਲ ਐਜੂਕੇਟਿਡ ਹੈ ਨਾ, ਉਹ ਵੀ ਮੈਂ ਪੰਜਾਬੀ 'ਚ ਲਿਖ ਸਕਦੀ ਹਾਂ, ਬੋਲ ਸਕਦੀ ਹਾਂ, ਪੜ੍ਹ ਸਕਦੀ ਹਾਂ। ਮੈਂ ਪੰਜਾਬੀ 'ਚ ਹੀ ਪੜ੍ਹੀ ਹਾਂ, ਪੰਜਾਬ ਦੀ ਮੇਰੀ ਰਿਹਾਇਸ਼ ਹੈ।
ਮੈਂ ਜਿਹੜੀਆਂ ਪਿਛਲੀਆਂ ਅਸੀਂ ਫਿਲਮਾਂ ਕੀਤੀਆਂ ਤਾਂ ਉਹ ਕਿਉਂਕਿ ਮਤਲਬ ਹੁਣ ਆਪਣਾ ਸਿੰਗਿੰਗ ਲਾਈਨ ਵੀ ਹੈ, ਸ਼ੋਅ ਬਿਜ਼ਨਸ ਹੈ, ਇਹ ਉਹ, ਤੇ ਬਿਜ਼ੀ ਇੰਨੇ ਹੁੰਦੇ ਸੀਗੇ ਕਿ ਚੱਲ ਯਾਰ ਕੋਈ ਗੱਲ ਨਹੀਂ, ਆਪਾਂ ਉੱਥੇ ਜਾ ਕੇ ਕਰ ਲਾਂਗੇ, ਆਪਾਂ ਆਪਾਂ ਕਰ ਹੀ ਲੈਣਾ। ਤੇਰਾ ਮੁਖ ਮਾਰੇ ਲਿਸ਼ਕੋਰਾਂ ਨੀ, ਸੂਰਜ ਤੋਂ ਲੈ ਕੇ ਲੋਅੜੀਏ, ਅੱਜ ਤੇਰਾ ਪਿੰਡਾ ਮਹਿਕ ਰਿਹਾ, ਫੁੱਲਾਂ ਤੋਂ ਲੈ ਖੁਸ਼ਬੂ ਅੜੀਏ। ਮੇਰੀ ਉਮਰ ਵਧਾ ਦਊਗੀ ਤੇਰੀ ਜੋ ਇੱਕ ਗਲ ਵਕੜੀ ਏ, ਹੁਣ ਜੀਣਾ ਮੁਸ਼ਕਿਲ ਤੇਰੇ ਬਿਨ, ਜੇ ਮਰ ਗਏ ਤਾਂ ਗੱਲ ਵੱਖਰੀ ਏ।
ਟੀਚਰ ਸਾਹਿਬਾਨਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਤੋਂ ਪਤਾ ਲੱਗਿਆ ਕਿ ਜਿਨ੍ਹਾਂ ਵਿੱਚ ਬਹੁਤ ਸਾਰੇ ਸਰਕਾਰੀ ਟੀਚਰ ਇਹੋ ਜਿਹੇ ਨੇ ਜਿਹੜੇ ਬਹੁਤ ਮਿਹਨਤ ਕਰਦੇ ਨੇ। ਇਹ 'ਚ ਬਕਾਇਦਾ ਇਹ ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਐਂਟਰਟੇਨ ਕਰਦੀ ਹੈ, ਕਮੇਡੀ ਫਿਲਮ ਹੈ ਸਾਰੀ। ਪਰ ਸਾਡੀ ਫਿਲਮ 'ਚ ਮੁੱਦਾ ਇੱਕ, ਸਾਡੀ ਫਿਲਮ ਮਤਲਬ ਚੁਟਕਲੇ ਨਹੀਂ ਕਿ ਤੁਸੀਂ ਸਿਰਫ ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾਉਣਾ ਸੀ, ਕਹਿੰਦੇ ਵੀ ਕੋਈ ਮੁੱਦਾ ਹੈ।
ਪੰਜਾਬੀ ਸਿਨੇਮੇ ਦੇ ਵਿੱਚ ਹੁਣ ਇੱਕ ਨਵੀਂ ਫਿਲਮ ਆਈ ਹੈ, ਪਿੰਡਾਂ ਵਾਲਾ ਸਕੂਲ। ਹਾਲਾਂਕਿ ਪੰਜਾਬੀ ਸਿਨੇਮੇ ਨੂੰ ਜ਼ਿਆਦਾਤਰ ਇਸ ਕਰਕੇ ਹੀ ਦੇਖਿਆ ਜਾਂਦਾ ਹੈ ਕਿ ਇਸ ਦੇ ਵਿੱਚ ਫਨੀ ਫਿਲਮਾਂ ਜਾਂ ਫਿਰ ਕਾਮੇਡੀ ਬੇਸ ਫਿਲਮਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ, ਪਰ ਇੱਕ ਨਵਾਂ ਕਨਸੈਪਟ ਹੈ, ਨਵੀਂ ਚੀਜ਼ ਹੈ, ਉਸ ਨੂੰ ਲੋਕ ਕਿੰਨਾ ਪਸੰਦ ਕਰਦੇ ਨੇ ਉਹ ਤਾਂ ਚਲੋ ਰਿਲੀਜ਼ ਹੋਣ ਤੋਂ ਬਾਅਦ ਪਤਾ ਲੱਗੇਗਾ, ਪਰ ਉਸ ਫਿਲਮ ਦੇ ਵਿੱਚ ਕੀ ਕੁਝ ਹੈ ਉਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ Preet Harpal ਹੋਰੀ ਨੇ, ਗੱਲਬਾਤ ਕਰ ਲੈਣਾ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ, thank you very much, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਏ, ਜੀ ਆਇਆਂ ਨੂੰ।
ਅੱਛਾ, ਬੜਾ ਹੀ ਅ, ਪਿਆਰਾ ਕਨਸੈਪਟ ਹੈ। ਅ, ਪੁਰਾਣੇ ਸਮਿਆਂ ਦੀ ਤੁਸੀਂ ਯਾਦ ਦਿਲਾਉਂਦੇ ਹੋ ਜਦੋਂ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਸੀਗੇ ਜਾਂ ਫਿਰ ਅਸੀਂ ਜਦੋਂ ਪਹਿਲੀ ਦੂਸਰੀ ਕਲਾਸਾਂ ਦੇ ਵਿੱਚ ਹੁੰਦੇ ਸੀਗੇ, ਉਹ ਵਾਲਾ ਉਹ ਕਨਸੈਪਟ ਤੁਸੀਂ ਚੁਣਿਆ ਹੈ। ਪਹਿਲਾਂ ਤਾਂ ਇਹ ਕਨਸੈਪਟ ਕਿਵੇਂ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਬਈ ਇਹ ਕਨਸੈਪਟ ਦੇ ਉੱਤੇ ਫਿਲਮ ਬਣ ਰਹੀ ਹੈ ਤੇ ਇਹਦੇ ਵਿੱਚ ਕੰਮ ਕਰਨਾ ਚਾਹੀਦਾ ਹੈ?
ਇਹ ਸਾਡੇ ਲਈ ਬੜੀ ਖੁਸ਼ਨਸੀਬੀ ਦੀ ਗੱਲ ਹੈ ਕਿ ਅਸੀਂ ਇਹੋ ਜਿਹਾ ਕੰਸੈਪਟ ਚੁਣਨ 'ਚ ਕਾਮਯਾਬ ਹੋਏ ਜਿਹੜਾ ਸਾਡਾ ਸਾਰਿਆਂ ਦਾ ਹੀ, ਸਾਡੇ ਸਾਰਿਆਂ ਦੇ ਨਾਲ ਕਿਤੇ ਨਾ ਕਿਤੇ ਰਿਲੇਟਡ ਹੈ, ਕਨੈਕਟਡ ਹੈ। ਸੋ ਇਹ ਤਾਜਵੀਰ ਹੁਣਾਂ ਨੇ ਲਿਖੀ ਹੈ ਫਿਲਮ। ਸੋ ਤਾਜ ਹੁਣਾਂ ਨੇ ਜਦੋਂ ਇਹ ਫਿਲਮ ਮੈਨੂੰ ਸੁਣਾਈ ਤੇ ਮੈਨੂੰ ਲੱਗਿਆ ਕਿ ਯਾਰ ਵੀ ਇੱਦਾਂ ਦਾ ਕਿਰਦਾਰ ਮੈਂ ਬੜੀ ਦੇਰ ਦਾ ਸੋਚਦਾ ਸੀ ਵੀ ਮੈਨੂੰ ਮਿਲੇ, ਜਿਹੜਾ ਮੇਰੇ ਕਰਨ ਵਾਲਾ ਹੋਵੇ।
ਹੂੰ ਹੂੰ
ਸੋ ਇਹ ਕਿਰਦਾਰ ਮੈਨੂੰ ਮਿਲਿਆ ਤੇ ਮੈਨੂੰ ਚੰਗਾ ਲੱਗਿਆ।
ਹੂੰ
ਮੈਂ ਸੋਚਿਆ ਕਿ ਯਾਰ ਮੈਂ ਇਹਨੂੰ ਕਰਾਂ।
ਹੂੰ
ਤੇ ਸਾਡਾ ਇੱਕ ਬੜਾ ਵਧੀਆ ਵੀਰ ਹੈ ਅੰਗਦ, ਉਹਨਾਂ ਦੇ ਕਰਕੇ ਮੈਨੂੰ ਤਾਜ ਮਿਲਿਆ। ਫਿਰ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਤੇ ਬਸ ਫਿਰ ਅਸੀਂ ਫਾਈਨਲ ਕਰਤੀ।
ਹੂੰ
ਮੈਨੂੰ ਲੱਗਦਾ ਜਿੱਦਣ ਮੈਂ ਸਟੋਰੀ ਸੁਣੀ ਉਸ ਤੋਂ ਵੀਹ ਵੀਹ ਕੁ ਦਿਨ ਬਾਅਦ ਅਸੀਂ ਇਹ ਫਿਲਮ ਜਿਹੜੀ ਸਟਾਰਟ ਕਰਤੀ ਸੀਗੀ।
ਹੂੰ ਅੱਛਾ, ਤੁਸੀਂ ਵੀ ਪੜ੍ਹੇ ਹੋ ਸਕੂਲ ਦੇ ਵਿੱਚ ਹੀ ਪ੍ਰਾਇਮਰੀ?
ਅ, ਨਹੀਂ, ਮੈਂ ਪ੍ਰਾਇਮਰੀ ਸਕੂਲ 'ਚ ਤਾਂ ਨਹੀਂ ਪੜ੍ਹਿਆ ਕਿਉਂਕਿ ਅ, ਮੈਂ ਅਸੀਂ ਚਾਰ ਬ੍ਰਦਰ ਹਾਂ ਅਤੇ ਮੇਰੇ ਫਾਦਰ ਸਾਹਿਬ ਆਰਮੀ ਸੀਗੇ ਅਤੇ ਉਹ ਚਾਹੁੰਦੇ ਸੀਗੇ ਵੀ ਯਾਰ ਮੈਂ ਮੇਰੀ ਐਜੂਕੇਸ਼ਨ ਜਿਹੜੀ ਹੈ ਇਹੋ ਜਿਹੀ ਜਗ੍ਹਾ 'ਤੇ ਹੋਵੇ ਜਿੱਥੇ, ਕਿਉਂਕਿ ਅਸੀਂ ਮੈਂ ਥੋੜ੍ਹਾ ਜਿਹਾ ਮੇਰਾ ਜਿਹੜਾ ਬਚਪਨ ਹੈ ਉਹ ਰਿਹਾ ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਉੱਥੇ ਮੇਰੀ ਮੇਰੇ ਫਾਦਰ ਸਾਹਿਬ ਦੀ ਜੁਆਇਨਿੰਗ ਸੀਗੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਪੰਜਾਬ ਜਦੋਂ ਆਏ ਤਾਂ ਪੰਜਾਬ ਵਿੱਚ ਡੈਡੀ ਉਹਨਾਂ ਨੇ ਕਿਹਾ ਕਿ ਯਾਰ ਇਹਦੀ ਸਕੂਲਿੰਗ ਜਿਹੜੀ ਜਿੱਦਾਂ ਦੀ ਉੱਥੇ ਹੁੰਦੀ ਸੀ ਇੱਥੇ ਦੀ ਕਰਾਉਂਦੇ ਹਾਂ।
ਹੂੰ
ਅਤੇ ਇੱਕ ਸਾਡੇ ਉੱਥੇ ਡੀ ਏ ਵੀ ਸਕੂਲ ਹੈ, ਉੱਥੇ ਅਸੀਂ ਮੇਰੀ ਮੇਰੀ ਜਿਹੜੀ ਸਕੂਲਿੰਗ ਉੱਥੇ ਹੋਈ। ਮੇਰੇ ਬਾਕੀ ਦੇ ਬ੍ਰਦਰ ਜਿਹੜੇ ਨੇ ਉਹ ਪ੍ਰਾਇਮਰੀ ਸਕੂਲ 'ਚ ਪੜ੍ਹੇ, ਪਰ ਮੈਨੂੰ ਸ਼ੌਂਕ ਬਹੁਤ ਸੀ ਪ੍ਰਾਇਮਰੀ ਸਕੂਲ ਜਾਣ ਦਾ।
ਹੂੰ ਅੱਛਾ।
ਮੈਂ ਕਈ ਵਾਰੀ ਆਪਣੇ ਉੱਧਰੋਂ ਛੁੱਟੀ ਮਾਰ ਲੈਂਦਾ ਰਿਹਾ ਅਤੇ ਮੈਂ ਮੈਂ ਪ੍ਰਾਇਮਰੀ ਸਕੂਲ, ਹਾਲਾਂਕਿ ਉੱਥੇ ਪੜ੍ਹਦਾ ਨਹੀਂ ਰਿਹਾ, ਬਟ ਮੈਂ ਉੱਥੇ ਜਾ ਕੇ ਬਹਿ ਜਾਂਦਾ ਰਿਹਾ।
ਹੂੰ
ਅਤੇ ਮੈਨੂੰ ਖੈਰ ਉਹ ਥੋੜ੍ਹੇ ਫਰੈਂਡਲੀ ਹੁੰਦੇ ਸੀ ਉਸ ਟਾਈਮ ਟੀਚਰ ਅਤੇ ਉਹ ਮੈਨੂੰ ਰੋਕਦੇ ਨਹੀਂ ਸੀਗੇ।
ਹੂੰ ਹੂੰ ਹੂੰ
ਅਤੇ ਇਸ ਕਰਕੇ ਮੇਰੇ ਅੰਦਰ ਉਹ ਕਿਤੇ ਨਾ ਕਿਤੇ ਚੀਜ਼ ਸੀਗੀ ਕਿ ਜਿਹੜਾ ਪ੍ਰਾਇਮਰੀ ਸਕੂਲ ਹੈ ਉਹਦਾ ਕਲਚਰ ਕਿਵੇਂ ਦਾ, ਉੱਥੇ ਕਿਵੇਂ ਪੜ੍ਹਾਇਆ ਜਾਂਦਾ, ਕਿੱਦਾਂ ਦੀ ਪੜ੍ਹਾਈ ਹੁੰਦੀ ਹੈ, ਹੈ ਨਾ।
ਹੂੰ ਹੂੰ
ਅਤੇ ਉਸ ਟਾਈਮ ਮੈਨੂੰ ਲੱਗਦਾ ਵੀ ਮੇਰੇ ਨਾਲ ਇੱਦਾਂ ਦੇ ਬਹੁਤ ਕਾਬਲ ਬੱਚੇ ਸੀਗੇ ਵੀ ਜਿਨ੍ਹਾਂ ਨੂੰ ਉੱਦਾਂ ਦੀ ਐਜੂਕੇਸ਼ਨ ਨਹੀਂ ਮਿਲ ਪਾਈ ਅਤੇ ਉਹ ਅੱਗੇ ਨਹੀਂ ਵੱਧ ਸਕੇ, ਹੈ ਨਾ।
ਹੂੰ
ਕਿਉਂਕਿ ਐਜੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਹਰੇਕ ਬੰਦੇ ਦੇ ਲਈ, ਤੁਹਾਨੂੰ ਅੱਗੇ ਵਧਣ 'ਚ ਬਹੁਤ ਸਹਾਈ ਰਹਿੰਦੀ ਹੈ ਹਮੇਸ਼ਾ।
ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਵੀ ਉਹਦਾ ਜਿਹੜਾ ਸਤਰ ਹੈ ਉਹ ਬਹੁਤ ਉੱਪਰ ਹੋਣਾ ਚਾਹੀਦਾ।
ਹੂੰ। ਅੱਛਾ, ਮੈਮ ਦੇ ਨਾਲ ਮੈਂ ਗੱਲਬਾਤ ਕਰੂੰਗਾ। ਮੈਮ, ਤੁਸੀਂ ਤਾਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹੇ ਹੋ, ਗੈਪ ਕਿਵੇਂ ਪੂਰਾ ਕੀਤਾ ਐਂਡ ਕਿੰਨੇ ਸਮੇਂ ਦੇ ਵਿੱਚ ਇਸ ਅ, ਜਿਹੜਾ ਹੈਗਾ ਕਰੈਕਟਰ ਦੇ ਵਿੱਚ ਤੁਸੀਂ ਕੋਈ, ਅ, ਜਿਹੜਾ ਹੈਗਾ ਗਏ ਹੋ, ਕਿਉਂਕਿ ਤੁਸੀਂ ਅ, ਇੱਕ ਬੜਾ ਵੱਡਾ ਕਿਰਦਾਰ ਜਿਹੜਾ ਹੈ ਉਹ ਪਲੇ ਕਰ ਰਹੇ ਹੈਗੇ।
ਤੁਸੀਂ ਸਹੀ ਕਿਹਾ, ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹੀ ਹਾਂ, ਪਰ ਜਦ ਮੈਨੂੰ ਸਟੋਰੀ ਦੇ ਬਾਰੇ ਪਤਾ ਲੱਗਿਆ, ਤਾਜ ਸਰ ਨੇ ਮੈਨੂੰ ਪੂਰਾ ਐਕਸਪਲੇਨ ਕੀਤਾ ਸੀਗਾ ਕਿ ਕਿੱਦਾਂ ਪ੍ਰਾਇਮਰੀ ਸਕੂਲਾਂ ਦੀ ਜਿਹੜੀ ਜੋ ਚੀਜ਼ਾਂ ਹੋ ਰਹੀਆਂ ਨੇ, ਅਤੇ ਉਹਦੇ ਨਾਲ ਮੈਨੂੰ ਬਹੁਤ ਹੈਲਪ ਹੋਈ ਕੈਰੈਕਟਰ ਪਲੇ ਕਰਨ ਵਿੱਚ।
ਹੂੰ
ਅਤੇ ਵੈਸੇ ਵੀ ਮੇਰਾ ਜਿਹੜਾ ਕੈਰੈਕਟਰ ਹੈ ਉਹ ਇੱਕ ਵੈਲ ਐਜੂਕੇਟਿਡ ਹੈ ਨਾ, ਉਹ ਵੀ ਪੜ੍ਹੀ ਹੋਈ ਹੈ ਸਰਕਾਰੀ ਸਕੂਲ ਤੋਂ, ਅੱਗੇ ਇੱਕ ਹਾਈ ਅਫਸਰ ਲੈਵਲ 'ਤੇ ਲੱਗੀ ਹੋਈ ਹੈ। ਅਤੇ ਜਦ ਮੈਨੂੰ ਸਮਝਾਇਆ ਗਿਆ ਤਾਂ ਚੰਗੀ ਤਰ੍ਹਾਂ ਸਮਝ ਆ ਗਿਆ ਸੀਗਾ ਕੈਰੈਕਟਰ, ਐਂਡ ਸਾਰੀ ਟੀਮ ਨੇ ਇੰਨੀ ਮਦਦ ਕੀਤੀ ਹੈ ਅਤੇ ਬਹੁਤ ਵਧੀਆ ਰਿਹਾ, ਸਾਰੀ ਟੀਮ ਨਾਲ ਬਹੁਤ ਮਜ਼ਾ ਆਇਆ ਸ਼ੂਟ ਕਰਕੇ।
ਹੂੰ ਹੂੰ। ਪੰਜਾਬੀ ਸਿੱਖੀ ਫਿਰ ਅ, ਜਦੋਂ ਅ, ਇਹ ਫਿਲਮ ਜਦੋਂ ਬਣਾਉਣੀ ਸੀਗੀ ਜਾਂ ਫਿਰ ਤੁਹਾਡੇ ਕੋਲ ਸਕ੍ਰਿਪਟ ਆਈ?
ਨਹੀਂ, ਮੈਂ ਪੰਜਾਬੀ ਹਾਂ, ਮੈਂ ਪੰਜਾਬੀ 'ਚ ਹੀ ਗੱਲ ਕਰਦੀ ਹਾਂ।
ਆਉਂਦੀ ਹੈ ਮਤਲਬ ਤੁਹਾਨੂੰ ਪ੍ਰੋਪਰ?
ਹਾਂਜੀ ਹਾਂਜੀ ਬਿਲਕੁਲ, ਤੁਹਾਡੇ ਨਾਲ ਹੁਣ ਪੰਜਾਬੀ 'ਚ ਤਾਂ ਗੱਲ ਕਰ ਰਹੀ ਹਾਂ, ਉਦੋਂ ਦੀ ਪੰਜਾਬੀ 'ਚ ਤਾਂ ਗੱਲ ਕਰ।
ਨਹੀਂ, ਬਿਲਕੁਲ। ਇੱਕ ਇੱਕ ਹੁੰਦਾ ਹੈ, ਮਤਲਬ ਇੱਕ ਕਰੈਕਟਰ ਹੁੰਦਾ ਹੈ ਜਿਸ ਦੇ ਵਿੱਚ ਬੰਦੇ ਨੂੰ ਹੁੰਦਾ ਕਿ ਬਈ ਇਹ ਚੀਜ਼ ਤਾਂ ਆਉਣੀ ਜ਼ਰੂਰੀ ਹੈਗੀ ਹੈ, ਉਹ ਤੁਸੀਂ ਸਿੱਖ ਗਏ ਸੀ? ਕਿਉਂਕਿ ਕਹਿੰਦੇ ਨੇ ਕਿ ਬਈ ਜੇ ਪੰਜਾਬੀ ਫਿਲਮ ਹੈ ਤਾਂ ਉਸ ਦੇ ਵਿੱਚ ਅ, ਜੇਕਰ ਟੀਚਰ ਬਣਿਆ ਹੈ ਤਾਂ ਕੋਈ ਉਸਨੂੰ ਊੜਾ ਐੜਾ ਤਾਂ ਆਉਣਾ ਹੀ ਚਾਹੀਦਾ ਹੈਗਾ ਹੈ।
ਮੈਂ ਪੰਜਾਬੀ 'ਚ ਲਿਖ ਸਕਦੀ ਹਾਂ, ਬੋਲ ਸਕਦੀ ਹਾਂ, ਪੜ੍ਹ ਸਕਦੀ ਹਾਂ। ਮੈਂ ਪੰਜਾਬੀ 'ਚ ਹੀ ਪੜ੍ਹੀ ਹਾਂ, ਪੰਜਾਬ ਦੀ ਮੇਰੀ ਰਿਹਾਇਸ਼ ਹੈ ਅਤੇ ਮੈਨੂੰ ਇੱਦਾਂ ਕੋਈ ਪੰਜਾਬੀ ਸਿੱਖਣੀ ਨਹੀਂ ਪਈ ਫਿਲਮ ਲਈ, ਕਿਉਂਕਿ ਇੱਥੋਂ ਦੇ ਹੀ ਹਾਂ।
ਹੂੰ ਹੂੰ
ਮੇਰੇ ਮਾਤਾ ਪਿਤਾ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਣੇ ਕਲਚਰ ਨਾਲ, ਆਪਣੀ ਭਾਸ਼ਾ ਨਾਲ ਹਮੇਸ਼ਾ ਜੁੜੀ ਰਵਾਂ।
ਹੂੰ
ਭਾਵੇਂ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹੀ ਹਾਂ, ਪਰ ਇੱਦਾਂ ਕਦੀ ਵੀ ਨਹੀਂ ਹੋਇਆ ਕਿ ਮੈਂ ਆਪਣੀ ਭਾਸ਼ਾ ਤੋਂ ਦੂਰ ਹੋਈ ਹਾਂ ਕਦੀ ਵੀ।
ਹੂੰ। ਅੱਛਾ, ਇੱਕ ਐਂਗਲ ਜਦੋਂ ਤੁਸੀਂ ਦੇਖਿਆ ਕਿ ਬਈ ਆ ਛੋਟੇ ਸਕੂਲ ਦੇ ਵਿੱਚ ਆ ਕੁਝ ਵੀ ਹੁੰਦਾ ਰਿਹਾ ਹੈ, ਉਹ ਤੁਸੀਂ ਫਿਰ ਮਿਸ ਕੀਤਾ ਕਿ ਬਈ ਕਿਉਂ ਮੈਂ ਇਸ ਸਕੂਲ 'ਚ ਕਿਉਂ ਨਹੀਂ ਪੜ੍ਹੀ ਹੈਗੀ ਹੈ?
ਮੈਨੂੰ ਲੱਗਦਾ ਜੋ ਮੈਂ ਮਿਸ ਕੀਤਾ ਉਹ ਮੈਂ ਇਸ ਫਿਲਮ ਰਾਹੀਂ ਪੂਰਾ ਕਰ ਲਿਆ। ਜੋ ਵੀ ਮੇਰੀ ਚੀਜ਼ਾਂ ਮਿਸ ਹੋਈਆਂ ਨੇ ਮੇਰੇ ਬਚਪਨ 'ਚ, ਸ਼ਾਇਦ ਮੈਂ ਉਹ ਜੀ ਲਈਆਂ ਨੇ।
ਅੱਛਾ। ਹੂੰ
ਬੱਚਿਆਂ ਨਾਲ ਇੰਨਾ ਕੁ ਮਜ਼ਾ ਆਇਆ ਸਾਨੂੰ ਸ਼ੂਟ ਕਰਦੇ ਹੋਏ, ਕਿਉਂਕਿ ਕੁਛ ਜਿਹੜੇ ਬੱਚੇ ਸੀਗੇ ਉਹ ਐਕਚੁਅਲੀ ਨਾਲ ਦੇ ਪਿੰਡਾਂ ਦੇ ਸਕੂਲਾਂ ਦੇ ਸੀਗੇ ਅਤੇ ਅਸੀਂ ਉਹਨਾਂ ਨਾਲ ਰਹੇ ਹਾਂ ਜਿੰਨੇ ਦਿਨ ਅਸੀਂ ਸ਼ੂਟ ਕੀਤਾ, ਉਹਨਾਂ ਨਾਲ ਖੇਡੇ ਹਾਂ, ਗੱਲਾਂ ਬਾਤਾਂ ਕੀਤੀਆਂ, ਅਤੇ ਜੋ ਵੀ ਚੀਜ਼ਾਂ ਮਿਸ ਹੋਈਆਂ ਸੀ ਉਹ ਸਾਰੀਆਂ ਪੂਰੀਆਂ ਹੋ ਗਈਆਂ ਇਸ ਫਿਲਮ ਰਾਹੀਂ।
ਅੱਛਾ, ਤੁਸੀਂ ਕਿੰਨੇ ਸਮੇਂ ਦੇ ਵਿੱਚ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਈ, ਤੁਸੀਂ ਸਕ੍ਰਿਪਟ ਨੂੰ ਜਾਂ ਫਿਲਮ ਨੂੰ ਕਿੰਨੇ ਸਮੇਂ ਦੇ ਵਿੱਚ ਪਿਕਅਪ ਕਰ ਲਿਆ ਕਿ ਬਈ ਅੱਜ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ ਜਾਂ ਫਿਰ?
ਮੈਂ ਜਿਹੜੀਆਂ ਪਿਛਲੀਆਂ ਅਸੀਂ ਫਿਲਮਾਂ ਕੀਤੀਆਂ ਤਾਂ ਉਹ ਕਿਉਂਕਿ ਮਤਲਬ ਹੁਣ ਆਪਣਾ ਸਿੰਗਿੰਗ ਲਾਈਨ ਵੀ ਹੈ, ਸ਼ੋਅ ਬਿਜ਼ਨਸ ਹੈ, ਇਹ ਉਹ, ਅਤੇ ਬਿਜ਼ੀ ਇੰਨੇ ਹੁੰਦੇ ਸੀਗੇ ਕਿ ਚੱਲ ਯਾਰ ਕੋਈ ਗੱਲ ਨਹੀਂ, ਆਪਾਂ ਉੱਥੇ ਜਾ ਕੇ ਕਰ ਲਾਂਗੇ, ਆਪਾਂ ਆਪਾਂ ਕਰ ਹੀ ਲੈਣਾ।
ਹੂੰ ਹੂੰ
ਬਟ ਇਹ ਫਿਲਮ ਇੱਦਾਂ ਦੀ ਫਿਲਮ ਸੀ ਵੀ ਤਾਜਵੀਰ ਹੋਣਾ ਨੇ ਜਦੋਂ ਮੈਨੂੰ ਇੱਕ ਸਕ੍ਰਿਪਟ ਦਿੱਤੀ, ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਇਹ ਕਿਹਾ ਕਿ ਭਾਜੀ ਇਹਨੂੰ ਦੋ ਤਿੰਨ ਵਾਰੀ ਪੜ੍ਹਨਾ ਹੈ।
ਹੂੰ
ਅਤੇ ਇਹ ਇਹ ਪਹਿਲੀ ਫਿਲਮ ਸੀ ਜਿਹਨੂੰ ਮੈਂ ਪ੍ਰੋਪਰ ਪਹਿਲਾਂ ਪੜ੍ਹਿਆ, ਫਿਰ ਉਹਨੂੰ ਓਬਜ਼ਰਵ ਕੀਤੀਆਂ ਚੀਜ਼ਾਂ ਕਿ ਇੱਕ ਟੀਚਰ ਕਿਵੇਂ ਦਾ ਹੋਣਾ ਚਾਹੀਦਾ।
ਹੂੰ
ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਉਹ ਚੀਜ਼ਾਂ ਕਿਤੇ ਨਾ ਕਿਤੇ ਐਕਸਪੀਰੀਅੰਸ ਕੀਤੀਆਂ ਛੋਟੇ ਹੁੰਦਿਆਂ ਵੀ ਸਾਡੇ ਟੀਚਰਸ ਕਿਵੇਂ ਦੇ ਸੀਗੇ, ਉਹਨਾਂ ਦਾ ਕਿਵੇਂ ਦਾ ਆਚਰਣ ਸੀ।
ਹੂੰ ਹੂੰ ਹੂੰ
ਸੋ ਉਹ ਮੈਨੂੰ ਬਹੁਤੀ ਔਖਿਆਈ ਨਹੀਂ ਹੋਈ ਉਹ ਚੀਜ਼ ਅਡੋਪਟ ਕਰਨ 'ਚ। ਤੋ ਜਦੋਂ ਅਸੀਂ ਸ਼ੂਟ ਕੀਤੀ ਫਿਲਮ ਤਾਂ ਓਬਵੀਅਸਲੀ ਜਿੱਦਾਂ ਜਿੱਦਾਂ ਤੁਸੀਂ ਤੁਹਾਡੇ ਦਿਨ ਜੁੜਦੇ ਜਾਂਦੇ ਆ ਤੁਹਾਡੀ ਸ਼ੂਟ ਦੇ ਨਾਲ ਨਾਲ, ਅਤੇ ਉਹ ਤੁਸੀਂ ਉਸ ਕਰੈਕਟਰ 'ਚ ਵੜਦੇ ਜਾਂਦੇ ਹੋ।
ਹੂੰ ਹੂੰ
ਈਵਨ ਬੜੀ ਮਜ਼ੇਦਾਰ ਗੱਲ ਆ ਵੀ ਜਦੋਂ ਤਿੰਨ ਚਾਰ ਦਿਨ ਸ਼ੂਟ ਨੂੰ ਹੋ ਗਏ ਸੀ, ਰੋਜ਼ ਰੋਜ਼ ਬੱਚੇ ਆ ਰਹੇ ਸੀਗੇ ਸ਼ੂਟ 'ਤੇ, ਅਤੇ ਉਹ ਫਿਰ ਜਦੋਂ ਕਿਤੇ ਉਹਨਾਂ ਨੇ ਵਾਸ਼ਰੂਮ ਜਾਣਾ ਹੁੰਦਾ ਸੀ ਤਾਂ ਪੁੱਛ ਕੇ ਜਾਂਦੇ ਸੀਗੇ, "Sir, may I go to washroom?" ਬੋਲਦੇ ਤਾਂ ਇੰਗਲਿਸ਼ ਸੀ ਜਿੰਨੀ ਜਿੰਨੀ ਕੁ ਆਉਂਦੀ ਉਹਨਾਂ ਨੂੰ।
ਹੂੰ ਹੂੰ
ਅਤੇ ਮਤਲਬ ਉਹ ਮੈਨੂੰ ਬੜਾ ਗੁੱਡ ਜਿਹਾ ਫੀਲ ਹੋਇਆ ਕਿ ਯਾਰ ਹਾਂ, ਅਸੀਂ ਵੀ ਇੱਦਾਂ ਛੋਟੇ ਹੁੰਦੇ ਹਾਂ, ਇੱਦਾਂ ਇੱਦਾਂ ਹੋ ਜਾਂਦਾ ਸੀਗਾ, ਕਿਉਂਕਿ ਬੱਚਿਆਂ ਨੂੰ ਥੋੜ੍ਹਾ ਨਾ ਪਤਾ ਹੁੰਦਾ ਵੀ ਹਾਂ ਹੁਣ ਕੈਮਰਾ ਔਨ ਹੈ ਜਾਂ ਸ਼ੂਟ ਹੈ ਜਾਂ ਕਿੱਦਾਂ।
ਸ਼ੂਟ ਦੇ ਵਿੱਚ ਵੀ ਇਦਾਂ ਹੋ ਜਾਂਦਾ ਸੀਗਾ? ਹੂੰ ਹੂੰ ਹੂੰ
ਉਹਦੇ ਵਿੱਚੋਂ ਕਈ ਵਾਰੀ ਟੇਕ ਦੇ ਵਿੱਚ ਹੀ ਬੋਲਣ ਲੱਗ ਜਾਂਦੇ ਸੀਗੇ।
ਅੱਛਾ, ਤੇ ਮਤਲਬ ਜੈਨੂਅਨ ਇੱਕ ਚੀਜ਼ ਇੱਕ ਚੀਜ਼ ਮਿਲ ਗਈ ਕਿ ਬਈ ਆ ਆ ਚੀਜ਼ਾਂ ਵੀ ਹੁੰਦੀਆਂ ਨੇ।
ਅਤੇ ਹਾਂ ਬਿਲਕੁਲ, ਕਿਉਂਕਿ ਜਿੱਥੇ ਜਿਹੜਾ ਜਿ- ਜਿੱਦਾਂ ਦਾ ਤੁਹਾਡਾ ਬਚਪਨ ਹੁੰਦਾ, ਤੁਸੀਂ ਬਚਪਨ ਦੇ ਨਾਲ ਬਹੁਤ ਕਨੈਕਟਡ ਹੁੰਦੇ ਹੋ, ਅਤੇ ਜਦੋਂ ਤੁਹਾਨੂੰ ਉਹ ਵੱਡੇ ਹੋ ਕੇ ਉਹ ਕਿਰਦਾਰ ਮਿਲਦਾ ਜਾਂ ਉੱਦਾਂ ਦੀ ਕੋਈ ਚੀਜ਼ ਕਰਨ ਨੂੰ ਮਿਲਦੀ ਹੈ ਨਾ, ਤਾਂ ਤੁਸੀਂ ਉਹਨੂੰ ਜੀਂਦੇ ਹੋ ਫਿਰ ਉਨੇ ਦਿਨ, ਅਤੇ ਵਧੀਆ ਲੱਗਦਾ, ਕਿਉਂਕਿ ਸਾਡਾ ਲਾਈਫ ਸਟਾਈਲ ਹੁਣ ਓਬਵੀਅਸਲੀ ਥੋੜ੍ਹਾ ਅਲੱਗ ਹੋਇਆ ਪਿਆ, ਜਿੱਦਾਂ ਦੇ ਸੁਸਾਇਟੀ 'ਚ ਰਹਿੰਦੇ ਹਾਂ ਜਾਂ ਜਿੱਦਾਂ ਦੇ ਲੋਕਾਂ 'ਚ ਜਾਂ ਫਿਰ ਜਿੱਦਾਂ ਦੇ ਮਾਹੌਲ 'ਚ ਰਹਿੰਦੇ ਹਾਂ।
ਹੂੰ ਹੂੰ
ਸੋ ਉਹ ਮਾਹੌਲ ਸਾਨੂੰ ਦੇਖਣ ਨੂੰ ਘੱਟ ਮਿਲਦਾ। ਫਿਰ ਉਹ ਜਦੋਂ ਅਸੀਂ ਕਿਤੇ ਫਿਲਮ ਬਣਾਉਂਦੇ ਹਾਂ ਤਾਂ ਫਿਰ ਸਾਨੂੰ ਲੱਗਦਾ ਕਿ ਯਾਰ ਹਾਂ, ਇਹ ਮਜ਼ਾ ਆ ਰਿਹਾ ਦੇਖ ਕੇ ਸਾਨੂੰ।
ਅੱਛਾ, ਇੱਕ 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 ਟੀਚਰ ਹੁੰਦਾ ਹੈ ਬੜਾ ਗੁੱਸੇ ਵਾਲਾ ਹੁੰਦਾ ਹੈ ਸਕੂਲ ਦੇ ਵਿੱਚ, ਇੱਕ ਬੜੇ ਪਿਆਰ ਵਾਲਾ ਹੁੰਦਾ ਹੈ। ਤੁਸੀਂ ਕਿਸ ਤਰੀਕੇ ਦੇ ਟੀਚਰ ਹੈਗੇ ਹੋ?
ਇਹਦੇ ਵਿੱਚ ਦੋਨੋਂ ਹੀ ਕਿਰਦਾਰ ਨਿਭਾਏ ਆ। ਜਿੱਥੇ ਮੈਂ ਗੁੱਸਾ ਕਰਨਾ ਉੱਥੇ ਗੁੱਸਾ ਕਰ ਰਿਹਾ, ਕਿਉਂਕਿ ਸਰਪੰਚ ਥੋੜ੍ਹਾ ਜਿਹਾ ਸ਼ਰਾਰਤੀ ਹੈ ਇਹਦੇ ਵਿੱਚ ਕਰੈਕਟਰ, ਅਤੇ ਉਹਦੇ ਨਾਲ ਮੈਨੂੰ ਗੁੱਸਾ ਰਹਿੰਦਾ, ਅਤੇ ਬੱਚੇ ਬਹੁਤ ਪਿਆਰੇ ਨੇ, ਬੱਚਿਆਂ ਦੇ ਨਾਲ ਪਿਆਰ ਰਹਿੰਦਾ।
ਹੂੰ ਹੂੰ ਹੂੰ
ਸੋ ਦੋਨੋਂ ਹੀ ਕਿਰਦਾਰ ਨਿਭਾਏ ਮੈਂ ਇਹਦੇ ਵਿੱਚ।
ਹੂੰ ਅੱਛਾ, ਕਿੰਨੇ ਕੁ ਗਾਣੇ ਨੇ ਤੁਹਾਡੇ ਇਸ ਫਿਲਮ ਦੇ ਵਿੱਚ? ਜੇਕਰ ਗਾਣਾ ਹੈ ਤਾਂ ਇੱਕ ਸੁਣਾ ਵੀ ਦਿਓ।
ਹਾਂਜੀ, ਇਸ ਫਿਲਮ 'ਚ ਜਿਹੜਾ ਟਾਈਟਲ ਟਰੈਕ ਹੈ ਉਹ ਜੱਸੀ ਭਾਜੀ ਉਹਨਾਂ ਨੇ ਗਾਇਆ।
ਹੂੰ
ਸੋ ਮੇਰਾ ਅਤੇ ਇਹਨਾਂ ਦਾ ਹਰਸਿਮਰਨ ਉਹਨਾਂ ਦਾ ਇੱਕ ਟਰੈਕ ਹੈ, ਉਹ ਮੈਂ ਤੁਹਾਡੀ ਨਜ਼ਰ ਕਰਦਾ। ਹੂੰ ਹਾਲਾਂਕਿ ਇਹਦੇ ਵਿੱਚ ਜਿਹੜਾ ਇੱਕ ਉਹ ਪਿਆਰ ਵਾਲਾ ਐਂਗਲ ਆ ਉਹ ਬਹੁਤ ਬਹੁਤ ਜ਼ਿਆਦਾ ਲੰਬਾ ਲੰਬਾ ਨਹੀਂ ਹੈ, ਬਹੁਤ ਸ਼ੋਰਟ ਹੈ ਉਹ, ਅਤੇ ਪਰ ਫਿਰ ਵੀ ਉਹ ਇੱਕ ਰੋਮਾਂਟਿਕ ਅਸੀਂ ਗਾਣਾ ਰੱਖਿਆ ਹੋਇਆ, ਤੁਹਾਡੀ ਨਜ਼ਰ ਕਰਦਾ।
ਹੂੰ ਹੂੰ।
ਤੇਰਾ ਮੁਖ ਮਾਰੇ ਲਿਸ਼ਕੋਰਾਂ ਨੀ, ਸੂਰਜ ਤੋਂ ਲੈ ਕੇ ਲੋ ਅੜੀਏ, ਅੱਜ ਤੇਰਾ ਪਿੰਡਾ ਮਹਿਕ ਰਿਹਾ, ਫੁੱਲਾਂ ਤੋਂ ਲੈ ਖੁਸ਼ਬੂ ਅੜੀਏ। ਮੇਰੀ ਉਮਰ ਵਧਾ ਦਊਗੀ ਤੇਰੀ ਜੋ ਇੱਕ ਗਲਵੱਕੜੀ ਏ। ਹੁਣ ਜੀਣਾ ਮੁਸ਼ਕਿਲ ਤੇਰੇ ਬਿਨ, ਜੇ ਮਰ ਗਏ ਤਾਂ ਗੱਲ ਵੱਖਰੀ ਏ। ਸੋ ਇਹ ਗਾਣਾ।
ਅੱਛਾ, ਇੱਕ ਅ, ਆਪਣੀ ਪੰਜਾਬੀ ਇੰਡਸਟਰੀ ਨੂੰ ਜ਼ਿਆਦਾ ਲੋਕੀ ਦੇਖਦੇ ਨੇ ਬਈ ਇਹਦੇ ਵਿੱਚ ਫਨੀ ਫਿਲਮਾਂ ਬਹੁਤ ਆਉਂਦੀਆਂ ਨੇ, ਕੈਰੀ ਔਨ ਜੱਟਾ ਹੋ ਗਿਆ ਜਾਂ ਫਿਰ ਮੈਂ ਚਲੋ ਨਾਮ ਨਹੀਂ ਲੈਣਾ, ਹੋਰ ਕਾਫੀ ਨੇ ਜੋ ਫਨੀ ਫਿਲਮਾਂ ਨੇ, ਉਹ ਸੁਪਰ ਹਿੱਟ ਹੁੰਦੀਆਂ ਨੇ। ਤੁਸੀਂ ਇੱਕ ਵੱਖਰਾ ਕਨਸੈਪਟ ਚੂਜ਼ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ ਆਡੀਅੰਸ ਜਿਹੜੀ ਹੈਗੀ ਉਹ ਗ੍ਰੈਬ ਕਰੇਗੀ ਇਸ ਨੂੰ?
ਦੇਖੋ, ਬੰਦੇ ਦੇ ਵਿੱਚ ਸਿਰਫ ਹਾਸਾ ਹੀ ਨਹੀਂ ਹੁੰਦਾ, ਬੰਦੇ 'ਚ ਗਮ ਵੀ ਹੁੰਦਾ, ਬੰਦੇ ਦੇ ਜ਼ਿੰਦਗੀ 'ਚ ਮੁਸ਼ਕਲਾਂ ਵੀ ਹੁੰਦੀਆਂ ਨੇ। ਸੋ ਹਰ ਇਮੋਸ਼ਨ ਦੀ ਇੱਕ ਅਲੱਗ ਲੋੜ ਹੈ, ਹੈ ਨਾ। ਸੋ ਠੀਕ ਹੈ, ਸਾਡੇ ਜਿਹੜੇ ਪੰਜਾਬੀ ਆ ਥੋੜ੍ਹਾ ਹੱਸਣਾ ਪਸੰਦ ਕਰਦੇ ਨੇ, ਥੋੜ੍ਹਾ ਨੱਚਣਾ ਪਸੰਦ ਕਰਦੇ ਆ, ਅਤੇ ਬਟ ਸਾਡੇ ਪੰਜਾਬੀਆਂ 'ਚ ਯੋਧੇ ਵੀ ਬਹੁਤ ਹੋਏ ਨੇ, ਸਾਡੇ ਪੰਜਾਬੀਆਂ ਦੇ ਵਿੱਚ ਜਿਹੜੇ ਇੰਟਲੈਕਚੁਅਲ ਬੰਦੇ ਬਹੁਤ ਹੋਏ ਨੇ, ਜਿਹੜੇ ਜਿਨ੍ਹਾਂ ਨੇ ਬਹੁਤ ਸਮਾਜ ਲਈ ਕੰਮ ਕੀਤਾ। ਸੋ ਮੈਨੂੰ ਲੱਗਦਾ ਵੀ ਮੈਨੂੰ ਜਿਹੜੀ ਕਾਮੇਡੀ ਆ ਉਹ 'ਤੇ ਬਹੁਤ ਸਾਰੇ ਆਰਟਿਸਟ ਕਰੀ ਜਾ ਰਹੇ ਨੇ ਆਲਰੇਡੀ, ਅਤੇ ਮੈਨੂੰ ਐਂ ਸੀ ਵੀ ਸੰਜੀਦਾ ਸਿਨੇਮਾ ਕਿਉਂ ਨਹੀਂ ਖੜ੍ਹਾ ਹੋ ਸਕਦਾ, ਵੀ ਇੱਕ ਸੰਜੀਦਾ ਸਿਨੇਮਾ ਮੈਂ ਟਰਾਈ ਕਰਾਂ। ਅਤੇ ਵੀ ਮੇਰੀ ਟੀਮ ਨੇ ਵੀ ਚਲੋ ਮੇਰਾ ਬਹੁਤ ਸਾਥ ਦਿੱਤਾ, ਤਾਜਵੀਰ ਉਹਨਾਂ ਨੇ ਫਿਰ ਲਿਖਿਆ ਬਹੁਤ ਵਧੀਆ, ਪ੍ਰੋਡਿਊਸਰਸ ਨਾਲ ਜੁੜੇ, ਡਾਇਰੈਕਟਰ ਨਾਲ ਜੁੜੇ। ਸੋ ਮੈਨੂੰ ਲੱਗਦਾ ਵੀ ਇੱਕ ਚੰਗਾ ਸਿਨੇਮਾ, ਚੰਗਾ ਮੈਂ ਨਹੀਂ ਕਹਿੰਦਾ ਵੀ ਕਾਮੇਡੀ ਮਾੜੀ ਹੈ, ਬਟ ਇੱਕ ਸੰਜੀਦਾ ਸਿਨੇਮਾ ਜਿਹਦੇ ਵਿੱਚ ਇੱਕ ਮੈਸੇਜ ਵੀ ਹੋਵੇ ਅਤੇ ਉਹ ਵੀ ਬਹੁਤ ਜ਼ਰੂਰੀ ਆ। ਇਹਦੇ ਵਿੱਚ ਐਂ ਨਹੀਂ ਹੈਗਾ ਸਿਰਫ ਅਸੀਂ ਮੈਸੇਜ ਦਿੱਤਾ, ਇਹਦੇ ਵਿੱਚ ਉਹ ਛੋਟੇ ਛੋਟੇ ਬੱਚਿਆਂ ਦੀ ਬਹੁਤ ਛੋਟੀ ਛੋਟੀ ਸ਼ਰਾਰਤਾਂ ਨੇ, ਕੋਮਿਕ ਵੇ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ ਹੋਈਆਂ, ਉਹ ਲੋਕ ਇੰਜੋਏ ਕਰਨਗੇ ਡੈਫੀਨੇਟਲੀ। ਸੋ ਸਾਰਾ ਕੁਛ ਹੀ ਹੈਗਾ ਇਹਦੇ 'ਚ।
ਚਲੋ ਆਖਰੀ ਬਸ ਮੇਰਾ ਹੈਗਾ ਹੈ ਤੇ ਆਖਰੀ ਸਵਾਲ ਵੀ ਤੇ ਆਖਰੀ ਜੇਕਰ ਤੁਸੀਂ ਗੀਤ ਸੁਣਾ ਦਿਓ, ਗੀਤ ਨਾਲ ਐਂਡਿੰਗ ਕਰ ਦਈਏ ਤਾਂ ਮਜ਼ਾ ਆ ਜਾਏਗਾ।
ਆਓ ਉਹ ਨੰਬਰ ਵਨ ਬਣਾਉਣਾ ਆਪਣਾ ਪਿੰਡ ਵਾਲਾ ਸਕੂਲ, ਨੰਬਰ ਵਨ ਬਣਾਉਣਾ ਆਪਣਾ ਪਿੰਡ ਵਾਲਾ ਸਕੂਲ। Thank you.
ਸ਼ੁਕਰੀਆ ਜੀ ਦੋਨਾਂ ਦਾ। ਤਾਂ ਬਿਲਕੁਲ ਸਟਾਰ ਕਾਸਟ ਹੈ ਜਿਸ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਗੱਲਬਾਤ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਣਾ। Punjabi Cinema ਦੇ ਵਿੱਚ ਇੱਕ ਨਵੀਂ ਫਿਲਮ ਪਿੰਡਾਂ ਵਾਲਾ ਸਕੂਲ ਆਉਣ ਵਾਲੀ ਹੈ, ਇੱਕ ਵੱਖਰਾ ਕਨਸੈਪਟ ਹੈ। Punjabi Cinema ਨੂੰ ਹਮੇਸ਼ਾ ਹੀ ਇਹ ਦੇਖਿਆ ਜਾਂਦਾ ਹੈ ਕਿ ਬਈ ਇਸ ਸਿਨੇਮਾ ਦੇ ਵਿੱਚ ਜਾਂ ਫਿਰ ਤੁਹਾਨੂੰ ਅ, ਹਾਸੇ ਵਾਲੀਆਂ ਫਿਲਮਾਂ ਮਿਲਣਗੀਆਂ ਜਾਂ ਫਿਰ ਕੋਈ ਹੋਰ, ਪਰ ਇੱਕ ਵੱਖਰਾ ਕਨਸੈਪਟ ਹੈ। ਅ, ਕਿ ਕੁਝ ਇਸ ਫਿਲਮ ਦੇ ਵਿੱਚ ਹੋਵੇਗਾ ਉਸ ਬਾਰੇ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਉਸ ਬਾਰੇ ਵੀ ਅ, ਜ਼ਰੂਰ ਦੱਸਾਂਗੇ ਕਿ ਇਹ ਕਨਸੈਪਟ ਲੈਣ ਦੀ ਕੀ ਲੋੜ ਪਈ, ਇਸ ਕਨਸੈਪਟ ਦੇ ਵਿੱਚ ਕੀ ਕੁਝ ਹੈ, ਇਸ ਫਿਲਮ ਦੇ ਵਿੱਚ ਕੀ ਕੁਝ ਹੈ, ਉਸ ਬਾਰੇ ਅਸੀਂ ਜਿਹੜਾ ਹੈ ਉਹ ਤੁਹਾਡੇ ਨਾਲ ਪ੍ਰੋਪਰ ਡਿਟੇਲ ਦੇ ਵਿੱਚ ਦੱਸਾਂਗੇ। ਰੋਣੀ ਹੁਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਕਾਫੀ ਸੀਨੀਅਰ ਐਕਟਰ ਨੇ, ਗੱਲਬਾਤ ਅਸੀਂ ਕਰ ਲੈਣਾ। ਸਰ, ਪਹਿਲਾਂ ਤਾਂ ਬਹੁਤ ਬਹੁਤ ਅ, ਸ਼ੁਕਰੀਆ ਸਮਾਂ ਦਿੱਤਾ ਤੁਸੀਂ, ਤੁਹਾਡਾ ਸਮਾਂ ਕੀ ਅੱਛਾ, ਬੜਾ ਅ, ਅੱਛਾ ਲੱਗ ਰਿਹਾ, ਇੱਕ ਵੱਖਰਾ ਕਨਸੈਪਟ ਤੁਸੀਂ ਚੁਣਿਆ ਹੈਗਾ ਹੈ ਫਿਲਮ ਪਿੰਡਾਂ ਵਾਲੇ ਸਕੂਲ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਕਨਸੈਪਟ ਕਿਵੇਂ ਚੁਣਿਆ? ਇਸ ਕਨਸੈਪਟ ਨੂੰ ਜਦੋਂ ਤੁਸੀਂ ਚੁਣਿਆ ਜਾਂ ਫਿਰ ਜਦੋਂ ਤੁਸੀਂ ਇਹਦੀ ਸਕ੍ਰਿਪਟ ਪੜ੍ਹੀ ਤੇ ਮਨ ਦੇ ਵਿੱਚ ਫਸਟ ਖਿਆਲ ਤੁਹਾਡੇ ਕੀ ਆਇਆ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਅਸੀਂ ਨਾ ਥੀਏਟਰ ਵਿੱਚੋਂ ਆਏ ਲੋਕ ਹਾਂ, ਲਿਟਰੇਚਰ ਪੜ੍ਹਨ ਵਾਲੇ ਬੰਦੇ ਹਾਂ ਅਸੀਂ। ਸੋ ਹਮੇਸ਼ਾ ਸਾਡੇ ਮਨ ਦੇ ਵਿੱਚ ਇਹ ਇੱਛਾ ਰਹਿੰਦੀ ਕੋਈ ਚੰਗੀ ਜਿਹੜੀ ਚੀਜ਼ ਹੈ, ਜਿਹੜੀ ਲੋਕ ਹਿੱਤ ਚੀਜ਼ ਹੈ, ਕੋਈ ਉਹੋ ਜਿਹਾ ਕਨਸੈਪਟ ਲੈ ਕੇ ਜਿਹਦਾ ਲੋਕਾਂ ਨਾਲ ਸੰਬੰਧ ਹੋਵੇ, ਜਿਹਦੀ ਲੋੜ ਹੋਵੇ, ਉਹ ਕਨਸੈਪਟ ਲੈ ਕੇ ਆਈਏ। ਪਰ ਹੁੰਦਾ ਕੀ ਹੈ ਕਿ ਇਹੋ ਜਿਹੇ ਸਬਜੈਕਟਾਂ ਲਈ ਬਹੁਤੀ ਵਾਰ ਸਾਡਾ ਪ੍ਰੋਡਿਊਸਰ ਨਹੀਂ ਤਿਆਰ ਹੁੰਦਾ, ਉਹਨੂੰ ਕਮਰਸ਼ੀਅਲ ਫਿਲਮ ਚਾਹੀਦੀ ਹੁੰਦੀ ਹੈ। ਅਸੀਂ ਅਕਸਰ ਡਿਸਕਸ ਕਰਦੇ ਰਹਿੰਦੇ ਸੀ ਕਿ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਸਕੂਲ ਸੀ ਉਹ ਖਤਮ ਹੋ ਰਹੇ ਨੇ, ਬੱਚੇ ਘੱਟ ਰਹੇ ਨੇ, ਸਕੂਲ ਬੰਦ ਹੋ ਰਹੇ ਨੇ ਉਹ। ਸੋ ਸਾਡੇ ਰਾਈਟਰ ਜਿਨ੍ਹਾਂ ਨੇ ਫਿਲਮ ਲਿਖੀ ਹੈ ਤਾਜ ਨੇ, ਉਹਨਾਂ ਦਾ ਆਪਣੇ ਪਿੰਡ ਦਾ ਸਕੂਲ, ਨਾਨੋਵਾਲ ਪਿੰਡ ਆ ਉਹਨਾਂ ਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚੋਂ, ਉਹ ਸਕੂਲ ਬੰਦ ਹੋ ਗਿਆ। ਉਹ ਐਂ ਗੱਲ ਕਰਦੇ ਸੀ ਵੀ ਕਹਾਣੀ ਕੋਈ ਮੇਰਾ ਪਿੰਡ ਬੰਦ, ਸਕੂਲ ਬੰਦ ਹੋ ਗਿਆ ਤੇ ਬਹੁਤ ਸਾਰੇ ਬੱਚੇ ਨਾਲ ਦੇ ਸਕੂਲਾਂ 'ਚ ਮਰਜ ਕਰਤੇ, ਕੋਈ ਬੰਦਾ ਗਿਆ, ਕੋਈ ਬੱਚਾ ਨਹੀਂ ਗਿਆ, ਕਿ ਬੱਚਿਆਂ ਦੀ ਜ਼ਿੰਦਗੀ ਕਿਵੇਂ ਖਰਾਬ ਹੋ ਜਾਂਦੀ ਹੈ। ਸੋ ਇਸ ਮੁੱਦੇ ਨੂੰ ਲੈ ਕੇ ਅਸੀਂ ਪਿੰਡ ਵਾਲੇ ਸਕੂਲ 'ਤੇ ਖੋਜ ਕਰਨੀ ਸ਼ੁਰੂ ਕੀਤੀ, ਜਿਹੜੇ ਸਕੂਲ ਬੰਦ ਹੋਏ ਉੱਥੇ ਗੱਲਬਾਤ ਕਰਨੀ ਸ਼ੁਰੂ ਕੀਤੀ, ਜਿਹੜੇ ਸਕੂਲ ਚੱਲ ਰਹੇ ਨੇ ਟੀਚਰ ਸਾਹਿਬਾਨਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ। ਤੋਂ ਪਤਾ ਲੱਗਿਆ ਕਿ ਜਿਨ੍ਹਾਂ ਵਿੱਚ ਬਹੁਤ ਸਾਰੇ ਸਰਕਾਰੀ ਟੀਚਰ ਇਹੋ ਜਿਹੇ ਨੇ ਜਿਹੜੇ ਬਹੁਤ ਮਿਹਨਤ ਕਰਦੇ ਨੇ, ਬਹੁਤ ਆਪਣੀਆਂ ਪਰਸਨਲ ਐਫਰਟ ਲਾ ਕੇ ਸਕੂਲ ਨੂੰ ਬਚਾਉਣ ਦੀ ਤੇ ਬੱਚਿਆਂ ਨੂੰ ਪੜ੍ਹਾਉਣ ਦਾ ਯਤਨ ਕਰ ਰਹੇ ਨੇ। ਸੋ ਉੱਥੋਂ ਇੱਕ ਕਹਾਣੀ ਨਿਕਲੀ, ਉੱਥੋਂ ਸਾਨੂੰ ਲੱਗਿਆ ਕਿ ਇਹਦੇ ਤੇ ਵੀ ਫਿਲਮ ਬਣਨੀ ਚਾਹੀਦੀ ਹੈ। ਇੱਦਾਂ ਮੇਰਾ ਇਸ ਵਿੱਚ ਰੋਲ ਹੈ ਕਿ ਇਹ ਮੇਨ ਟੀਚਰ ਦੀ ਕਹਾਣੀ ਹੈ।
ਤੁਹਾਡਾ ਕੀ ਰੋਲ ਹੈਗਾ ਇਸ ਫਿਲਮ ਦੇ ਵਿੱਚ?
ਟੀਚਰ ਜਿਹਨੂੰ ਲੱਗਦਾ ਸਕੂਲ ਬੰਦ ਹੋ ਰਿਹਾ ਤਾਂ ਆਪਣੀ ਜਿਹੜੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਕੋਲ ਜਾਂਦਾ, ਉਹ ਮੇਰੀ ਬੇਟੀ ਹੈ। ਮੈਂ ਰਿਟਾਇਰਡ ਟੀਚਰ ਹਾਂ ਇੱਕ, ਤੇ ਮੇਰੀ ਬੇਟੀ ਜਿਹੜੀ ਜ਼ਿਲ੍ਹਾ ਸਿੱਖਿਆ ਅਫਸਰ ਬਣੀ ਹੋਈ ਹੈ, ਉਹ ਮੈਂ ਕਿਰਦਾਰ ਨਿਭਾ ਰਿਹਾ।
ਤੁਸੀਂ ਸਾਥ ਦਿੰਦੇ ਹੋ ਪ੍ਰੋਪਰ?
ਬਿਲਕੁਲ, ਸਾਨੂੰ ਤਾਂ ਲੱਗਦਾ ਕਿਉਂਕਿ ਸਾਡੇ ਤਾਂ ਸਾਰੀ ਜਿਹੜੀ ਉਮਰ ਹੈ ਸਾਡੀ ਰਸੋਈ ਉਹਦੇ ਨਾਲ ਚੱਲਦੀ ਰਹੀ ਹੈ, ਸਾਡੀ ਸਾਰੀ ਉਮਰ ਐਜੂਕੇਸ਼ਨ ਨਾਲ ਰਹੀ ਹੈ। ਸੋ ਸਾਨੂੰ ਲੱਗਦਾ ਕਿ ਇਹ ਤਾਂ ਚੱਲਦਾ ਰਹਿਣਾ ਚਾਹੀਦਾ। ਸਾਨੂੰ ਪਤਾ ਕਿ ਐਜੂਕੇਸ਼ਨ ਤੋਂ ਬਿਨਾਂ ਸਮਾਜ ਦੇ ਵਿੱਚ ਕੁਝ ਵੀ ਨਹੀਂ ਹੈ। ਐਜੂਕੇਸ਼ਨ ਸਮਾਜ ਲਈ ਮੋਸਟ ਇੰਪੋਰਟੈਂਟ, ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਉਹ ਹੈ। ਸੋ ਇਸ ਕਰਕੇ ਐਜੂਕੇਸ਼ਨ ਸਭ ਤੋਂ ਮੇਨ ਮੁੱਦਾ ਹੋਣਾ ਚਾਹੀਦਾ, ਸਾਨੂੰ ਤਾਂ ਇਹ ਲੱਗਦਾ।
ਅੱਛਾ, ਇੱਕ ਮੈਂ ਗੱਲ ਕਰੂੰਗਾ ਪੰਜਾਬੀ ਸਿਨੇਮੇ ਦੀ। ਪੰਜਾਬੀ ਸਿਨੇਮੇ ਨੂੰ ਹਮੇਸ਼ਾ ਦੇਖਿਆ ਜਾਂਦਾ ਕਿ ਇਹ ਹਾਸਿਆਂ ਵਾਲਾ ਸਿਨੇਮਾ ਹੈ। ਇਸ ਵਿੱਚ ਜੇਕਰ ਫਿਲਮ ਆਉਂਦੀਆਂ ਨੇ, ਉਹੀ ਹਿੱਟ ਹੁੰਦੀਆਂ ਨੇ ਜਿਸ ਦੇ ਵਿੱਚ ਹਾਸਾ ਹੋਵੇਗਾ ਪੰਜਾਬੀਆਂ ਨੂੰ ਜਾਂ ਫਿਰ ਮਖੌਲੀਆ ਦਿਖਾਇਆ ਜਾਂਦਾ ਹੈ। ਤੁਸੀਂ ਇੱਕ ਵੱਖਰਾ ਕਨਸੈਪਟ ਚੂਜ਼ ਕੀਤਾ ਹੈ, ਕੀ ਲੱਗਦਾ ਫਿਲਮ ਚੱਲ ਜੂਗੀ?
ਨਹੀਂ, ਇਹਦੇ ਵਿੱਚ ਵੀ ਕਾਮੇਡੀ ਹੈ ਅਸੀਂ, ਪਰ ਜਿਹੜੀ ਪਾਏਦਾਰ ਕਮੇਡੀ ਹੈ ਉਹ ਕਹਿਣ ਦੀ ਕੋਸ਼ਿਸ਼ ਕੀਤੀ, ਅਸੀਂ ਉਸ ਗੱਲ 'ਤੇ ਵਿਅੰਗ ਕੀਤਾ, ਉਹਨੂੰ ਕਾਮਿਕ ਵਿੱਚ ਕਹਿਣਾ ਸ਼ੁਰੂ ਕੀਤਾ। ਇਹ 'ਚ ਬਕਾਇਦਾ ਇਹ ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਐਂਟਰਟੇਨ ਕਰਦੀ ਹੈ, ਕਮੇਡੀ ਫਿਲਮ ਹੈ ਸਾਰੀ। ਪਰ ਸਾਡੀ ਫਿਲਮ 'ਚ ਮੁੱਦਾ ਇੱਕ, ਸਾਡੀ ਫਿਲਮ ਮਤਲਬ ਚੁਟਕਲੇ ਨਹੀਂ ਕਿ ਤੁਸੀਂ ਸਿਰਫ ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾਉਣਾ ਸੀ, ਕਹਿੰਦੇ ਵੀ ਕੋਈ ਮੁੱਦਾ ਹੈ ਉਹਦੇ ਵਿੱਚ ਵੀ ਵਿਅੰਗ ਕੀਤਾ ਜਾ ਸਕਦਾ। ਸੋ ਇਸ ਕਿਸਮ ਦੀ ਹੈ, ਨੈਚੁਰਲੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਸਮਾਜ ਦੇ ਵਿੱਚ ਪਹਿਲਾਂ ਹੀ ਬਹੁਤ ਟੈਨਸ਼ਨਾਂ ਨੇ, ਡਿਪਰੈਸ ਹੈ, ਕਿ ਲੋਕ ਹੋਰ ਟੈਨਸ਼ਨ ਨਹੀਂ ਲੈਣਾ ਚਾਹੁੰਦੇ, ਲੋਕ ਹੱਸਣਾ ਚਾਹੁੰਦੇ ਨੇ। ਅਸੀਂ ਲੋਕਾਂ ਨੂੰ ਹਸਾਵਾਂਗੇ ਤੇ ਮੁੱਦੇ ਦੀ ਗੱਲ ਦੱਸਾਂਗੇ, ਮੁੱਦਾ ਕੀ ਇਹਦੇ ਵਿੱਚ।
ਅੱਛਾ, ਤੁਸੀਂ ਪੜ੍ਹੇ ਹੋ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ?
ਸਰ, ਸਰਕਾਰੀ ਪ੍ਰਾਇਮਰੀ 'ਚ ਵੀ ਪੜ੍ਹੇ ਹਾਂ, ਸਰਕਾਰੀ ਹਾਈ ਸਕੂਲ 'ਚ ਵੀ ਪੜ੍ਹੇ ਹਾਂ, ਸਰਕਾਰੀ ਕਾਲਜ 'ਚ ਵੀ ਪੜ੍ਹੇ ਹਾਂ, ਅਸੀਂ ਸਰਕਾਰੀ 'ਚ ਪੜ੍ਹੇ ਹਾਂ।
ਮੈਂ ਵੀ ਸਰਕਾਰੀ 'ਚ ਪੜ੍ਹਿਆ। ਮੈਂ ਵੀ ਇੱਕ ਵਾਰੀ ਮੈਂ ਕਿਹਾ ਪੁੱਛ ਲਈਏ, ਕਿਉਂਕਿ ਜਦੋਂ ਸਰਕਾਰੀ ਛੋਟੇ ਸਕੂਲਾਂ ਦੇ ਵਿੱਚ ਪੜ੍ਹਿਆ ਸੀ, ਸਾਡੇ ਲੰਮੇ ਪਿੰਡ ਦੇ ਵਿੱਚ ਹੁੰਦਾ ਸੀਗਾ, ਮਤਲਬ ਛੋਟਾ ਸਕੂਲ ਹੁੰਦਾ ਸੀ ਜਿਹਦੇ ਵਿੱਚ ਇੱਕੋ ਟੀਚਰ ਹੁੰਦਾ ਸੀ, ਸਾਰੇ ਸਬਜੈਕਟ ਪੜ੍ਹਾਉਂਦਾ ਸੀ। ਇਸ ਫਿਲਮ ਦੇ ਵਿੱਚ ਵੀ ਇਹੀ?
ਜਿਹੜਾ ਪ੍ਰਾਇਮਰੀ ਸਕੂਲ ਉਹਦਾ ਮੁੱਦਾ ਹੀ ਹੁੰਦਾ, ਉਹ ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਸਬਜੈਕਟ ਵਾਈਜ਼ ਨਹੀਂ ਹੁੰਦਾ। ਪ੍ਰਾਇਮਰੀ ਸਕੂਲ 'ਚ ਤਾਂ ਟੀਚਰ ਹੁੰਦੇ ਕਿੰਨੇ ਬੱਚਿਆਂ ਪਿੱਛੇ ਇੱਕ ਟੀਚਰ ਦੇਣਾ, ਕਿਉਂਕਿ ਉਹ ਕਿੰਨੇ ਬੱਚਿਆਂ ਨੂੰ ਪੜ੍ਹਾ ਸਕਦਾ, ਸਿਰਫ ਉਹੀ ਮਸਲਾ ਹੁੰਦਾ, ਉਸੇ ਟੀਚਰ ਨੇ ਪੜ੍ਹਾਉਣਾ ਹੁੰਦਾ, ਕਿਉਂਕਿ ਉਹ ਮੁੱਢਲੀ ਸਿੱਖਿਆ ਹੁੰਦੀ, ਆਪਾਂ ਨੂੰ ਮੁੱਢਲੀ ਸਿੱਖਿਆ ਕਹਿੰਦੇ ਆ, ਮੁੱਢਲੀ ਸਿੱਖਿਆ। ਉਹ ਤੋਂ ਬਾਅਦ ਫਿਰ ਸਬਜੈਕਟ ਵਾਈਜ਼ ਸਬਜੈਕਟ ਦੇ ਐਕਸਪਰਟ ਨੇ, ਉਹਨਾਂ ਨੇ ਆਉਣਾ ਹੁੰਦਾ ਅਗਲੇ ਕਲਾਸਾਂ ਜਾ ਕੇ, ਜਿਹੜਾ ਹਾਈ ਸਕੂਲ ਹੈ ਜਾਂ ਜਿਹੜਾ ਮਿਡਲ ਸਕੂਲ ਹੈ।
ਛੇਵੀਂ ਤੋਂ ਬਾਅਦ, ਛੇਵੀਂ ਚ।
ਹਾਂ, ਛੇਵੀਂ ਤੋਂ ਬਾਅਦ। ਹਾਂਜੀ।
ਤੇ ਅੱਛਾ, ਇਸ ਫਿਲਮ ਦੇ ਵਿੱਚ ਮੇਨ ਮਤਲਬ ਕਿਵੇਂ ਵਰਕ ਕਿਵੇਂ ਕੀਤਾ ਗਿਆ ਹੈਗਾ ਹੈ? ਕਿਉਂਕਿ ਇੱਕ ਸਕੂਲ ਜੋ ਕਿ ਪ੍ਰਾਇਮਰੀ ਸਕੂਲ, ਜਿਸ ਨੂੰ ਹੁਣ ਕ- ਕਾਫੀ ਲੋਕ ਕਹਿ ਰਹੇ ਨੇ ਕਿ ਬਈ ਇਹ ਘਟਦਾ ਜਾ ਰਿਹਾ ਹੈਗਾ ਹੈ, ਪ੍ਰਾਈਵੇਟ ਪ੍ਰਾਈਵੇਟੇਸ਼ਨ ਜਿਹੜੀ ਹੈਗੀ ਉਹ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਲਾਈਫ ਪਤਾ ਕੀ ਹੈ, ਬੱਚਾ ਇੱਕ ਐਸੀ ਚੀਜ਼ ਆਪਾਂ ਸਾਰੇ ਜਾਣਦੇ ਹਾਂ ਵੀ ਜਿਵੇਂ ਨਾ ਇੱਕ ਭਾਂਡੇ ਬਣਾਉਣ ਵਾਲਾ ਬੰਦਾ ਮਿੱਟੀ ਨੂੰ ਸ਼ੇਪ ਦੇ ਕੇ ਭਾਂਡਾ ਬਣਾਉਂਦਾ ਹੈ।
ਕੰਪੈਰੀਜ਼ਨ ਕਿਵੇਂ ਕੀਤਾ ਹੈ ਸਰਕਾਰੀ ਸਕੂਲ ਐਂਡ ਪ੍ਰਾਈਵੇਟ?
ਬੱਚਾ ਇੱਕ ਐਸੀ ਚੀਜ਼, ਜਿੱਧਰ ਮਰਜ਼ੀ ਨੂੰ ਮੋਲਡ ਕਰ ਲਓ। ਸੋ ਜੋ ਇਹ ਉਹਦੀ ਮੁੱਢਲੀ ਐਜੂਕੇਸ਼ਨ ਠੀਕ ਹੈ, ਉਹ ਦੁਨੀਆ ਦੀਆਂ ਸਾਰੀਆਂ ਐਜੂਕੇਸ਼ਨਾਂ ਪ੍ਰਾਪਤ ਕਰ ਸਕਦਾ ਹੈ। ਸੋ ਇਹ ਗੱਲ ਦਾ ਅੱਜ ਸਾਡੇ ਕੋਲ ਪ੍ਰਮਾਣ ਵੀ ਹੈ ਕਿ ਕਿੰਨੇ ਸਾਰੇ ਲੋਕਾਂ ਨੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਹੁਤ ਵੱਡੀਆਂ ਪਦਵੀਆਂ ਹਾਸਲ ਕੀਤੀਆਂ ਅਤੇ ਬਹੁਤ ਵੱਡੇ ਮੁਕਾਮ ਹਾਸਲ ਕੀਤੇ। ਸਿਰਫ ਮਨ ਦੇ ਵਿੱਚ ਇੱਛਾ ਅਤੇ ਭਾਵਨਾ ਹੋਣੀ ਚਾਹੀਦੀ ਹੈ। ਹੁਣ ਅਸੀਂ ਉਹੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਉਹ ਬੱਚੇ ਕਮਜ਼ੋਰ ਨੇ। ਉਹਨਾਂ ਵਿੱਚ ਵੀ ਕੈਪੇਬਿਲਿਟੀ ਹੈਗੀ ਹੈ, ਉਹਨਾਂ ਵਿੱਚ ਇੱਛਾ ਭਾਵਨਾ ਹੈਗੀ ਹੈ। ਉਹ ਸਿਰਫ ਉਹਨਾਂ ਨੂੰ ਬੂਸਟ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਕੋਈ ਪੜ੍ਹਾਉਣ ਵਾਲਾ ਚੰਗਾ ਹੈ, ਐਜੂਕੇਟ ਦੇਣ ਵਾਲਾ ਚੰਗਾ ਬੰਦਾ ਹੈ, ਤਾਂ ਉਹ ਪਿੰਡਾਂ 'ਚ ਪੜ੍ਹ ਕੇ ਵੀ, ਕਮਰੇ 'ਚ ਪੜ੍ਹ ਕੇ, ਬੋਰਡ ਥੱਲੇ ਪੜ੍ਹ ਕੇ ਪੜ੍ਹਾ ਸਕਦਾ, ਚੰਗਾ ਇਨਸਾਨ ਬਣਾ ਸਕਦਾ, ਐਜੂਕੇਸ਼ਨ ਦੇ ਸਕਦਾ। ਜੇ ਐਜੂਕੇਸ਼ਨ ਦੇਣ ਵਾਲਾ ਚੰਗਾ ਨਹੀਂ ਹੈ, ਉਹ ਚਾਹੇ ਏ ਸੀ ਰੂਮ 'ਚ ਬੈਠਾ ਹੈ, ਏ ਸੀ ਬੱਸ 'ਚ ਬੈਠਾ ਹੈ, ਚਾਹੇ ਹੁਣ ਜਿੰਨੀਆਂ ਮਰਜ਼ੀ ਸਹੂਲਤਾਂ, ਉਹ ਉਹ ਜੇ ਦੇਣ ਵਾਲਾ ਐਜੂਕੇਸ਼ਨ ਸਹੀ ਨਹੀਂ ਹੈ ਨਾ, ਫਿਰ ਐਜੂਕੇਸ਼ਨ ਨਹੀਂ ਬੱਚਾ ਲੈ ਸਕਦਾ। ਅਸੀਂ ਇਸ ਗੱਲ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੂਜੀ ਗੱਲ ਕਿ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਹੁਤ ਸਾਰੇ ਸਕੂਲਾਂ ਨੂੰ ਇਹ ਲੱਗਦਾ ਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਦੂਜੀ ਭਾਸ਼ਾ ਬੋਲਣੀ ਚਾਹੀਦੀ ਹੈ, ਪੰਜਾਬੀ ਭਾਸ਼ਾ ਨਹੀਂ ਬੋਲਣੀ ਚਾਹੀਦੀ। ਸੋ ਇਸ ਕਰਕੇ ਸਾਨੂੰ ਇਹ ਲੱਗਦਾ ਕਿ ਇਸ ਭਾਸ਼ਾ ਨੂੰ ਪ੍ਰਮੋਟ ਕਰਨ ਦੀ ਲੋੜ ਹੈ।
ਪ੍ਰਾਈਵੇਟੇਸ਼ਨ ਸਕੂਲ ਬਹੁਤ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜ਼ਿਆਦਾਤਰ ਹਰੇਕ ਪੇਰੈਂਟਸ ਹੈ ਇਹ ਸੋਚਦਾ ਕਿ ਬਈ ਜਿਹੜਾ ਬੱਚਾ ਸਾਡਾ ਇੰਗਲਿਸ਼ ਸਕੂਲ 'ਚ ਪੜ੍ਹ ਗਿਆ, ਉਹੀ ਮਤਲਬ ਕੁਛ ਨਾ ਕੁਛ ਬਣੇਗਾ। ਇਸ ਫਿਲਮ ਦੇ ਵਿੱਚ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਪਹਿਲ ਦਿੱਤੀ ਹੈਗੀ ਹੈ। ਕੰਪੀਟੀਸ਼ਨ ਕਿਵੇਂ, ਮਤਲਬ ਇਹ ਕਿਵੇਂ ਦਿਖਾਇਆ ਕਿ ਬਈ ਇੰਗਲਿਸ਼ ਵੱਲ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਕਿਵੇਂ ਮੋੜਿਆ, ਜਾਂ ਫਿਰ ਕਿਵੇਂ ਐਕਚੁਅਲ ਦੇ ਵਿੱਚ ਇਹ ਜੋ ਇਸ ਵਕਤ ਚੱਲ ਰਿਹਾ ਇੰਗਲਿਸ਼ ਐਂਡ ਪੰਜਾਬੀ, ਸਰਕਾਰੀ ਐਂਡ ਪ੍ਰਾਈਵੇਟ ਵਾਲਾ?
ਦੇਖੋ, ਕਿਤਾਬਾਂ ਦੇ ਗਿਆਨ ਦੇ ਨਾਲ ਦੇ ਨਾਲ ਸਾਨੂੰ ਕਿਸੇ ਸਮਾਜਿਕ ਗਿਆਨ ਦੀ ਵੀ ਲੋੜ ਹੋਣੀ ਚਾਹੀਦੀ ਹੈ। ਸਾਨੂੰ ਲੱਗਦਾ ਜਿਹੜੇ ਇਹ ਸਕੂਲ ਨੇ ਨਾ, ਉਹ ਕਿਤਾਬਾਂ ਦੇ ਨਾਲ ਨਾਲ ਸਾਨੂੰ ਜ਼ਿੰਦਗੀ ਜਿਉਣ ਵੀ ਸਿਖਾਉਂਦੇ ਨੇ। ਇਕੱਲਾ ਬੱਚੇ ਨੂੰ ਕਿਤਾਬੀ ਗਿਆਨ ਨਹੀਂ ਚਾਹੀਦਾ, ਬੱਚੇ ਨੂੰ ਇੰਨਾ ਹੀ ਪਤਾ ਹੋਵੇ ਵੀ ਮੇਰੀ ਕਿਤਾਬ 'ਚ ਤਾਂ ਐਂ ਲਿਖਿਆ ਸੀਗਾ। ਉਹ ਸਮਾਜ 'ਚ ਕੀ ਹੋ ਰਿਹਾ, ਸਮਾਜਿਕ ਗਿਆਨ ਕੀ ਹੈ, ਉਹਦੇ ਬਾਰੇ ਬੱਚੇ ਨੂੰ ਪਤਾ ਹੋਵੇ। ਸਾਨੂੰ ਐਂ ਲੱਗਦਾ ਵੀ ਜਿਹੜੇ ਇਹ ਸਕੂਲ ਸੀਗੇ, ਇਹਨਾਂ ਸਕੂਲਾਂ ਦੇ ਵਿੱਚ ਜਿਵੇਂ ਸਾਡੀ ਸਾਂਝ ਵੀ ਸੀਗੀ, ਸਾਡੇ ਸਾਰੇ ਬੱਚਿਆਂ ਨੂੰ ਪਤਾ ਹੁੰਦਾ ਕਿ ਫਲਾਣੇ ਬੱਚੇ ਦਾ ਘਰ-ਬਾਰ ਕਿਹੋ ਜਿਹਾ, ਉਹਦੀ ਕੀ ਸਮੱਸਿਆ, ਇਹਦੀ ਕੀ ਪ੍ਰੋਬਲਮ ਹੈ। ਉਹਨਾਂ ਦੇ ਵਿੱਚ ਜ਼ਿੰਦਗੀ ਵੀ ਸਿਖਾਈ ਜਾਂਦੀ ਹੈ। ਸੋ ਮੈਨੂੰ ਲੱਗਦਾ ਇਹ ਫਰਕ ਹੈ। ਆਪਾਂ ਜਿਹੜੇ ਲੋਕ ਜਿਹੜੇ ਪ੍ਰਾਇਮਰੀ ਸਕੂਲ 'ਚ ਪੜ੍ਹੇ ਹਾਂ, ਸਾਨੂੰ ਇਹੀ ਫਰਕ ਹੈ, ਅਸੀਂ ਸਫਿਸਟੀਕੇਟਡ ਜ਼ਿੰਦਗੀ ਨਹੀਂ ਜਿਉਈ, ਅਸੀਂ ਰੀਅਲ ਜ਼ਿੰਦਗੀ ਜਿਉਈ, ਜਿਹੜੀ ਅਸਲ ਜ਼ਿੰਦਗੀ ਸੀਗੀ। ਸਾਨੂੰ ਪਤਾ ਹੁੰਦਾ ਸੀ ਜੇ ਆਪਾਂ ਥੋੜ੍ਹਾਂ 'ਚੋਂ ਪੜ੍ਹ ਕੇ ਆਏ ਹਾਂ, ਥੋੜ੍ਹਾ ਮਾੜੇ ਸਕੂਲਾਂ 'ਚ ਪੜ੍ਹੇ ਹਾਂ, ਪਰ ਸਾਨੂੰ ਇਹ ਪਤਾ ਕਿ ਜ਼ਿੰਦਗੀ ਕੀ ਹੈ। ਸਾਨੂੰ ਉਹ ਸਕੂਲ ਜ਼ਿੰਦਗੀ ਵੀ ਨਾਲ ਪੜ੍ਹਾਉਂਦੇ ਸੀ। ਸਾਨੂੰ ਕਦੇ ਇਹ ਨਹੀਂ ਸੀ ਕੋਈ ਕਹਿੰਦਾ ਕਿ ਤੁਸੀਂ, ਤੁਹਾਡੇ ਥੋਪਿਆ ਨਹੀਂ ਸੀ ਜਾਂਦਾ ਕਿ ਤੁਸੀਂ ਹਿੰਦੀ ਬੋਲਣੀ, ਅੰਗਰੇਜ਼ੀ ਬੋਲਣੀ ਹੈ। ਜੋ ਸਾਨੂੰ ਚੰਗੀ ਲੱਗਦੀ ਸਾਡੀ ਮਾਂ ਭਾਸ਼ਾ ਸੀ, ਅਸੀਂ ਉਹ ਬੋਲਦੇ ਰਹੇ ਅੱਜ ਤੱਕ। ਸੋ ਮੈਨੂੰ ਲੱਗਦਾ ਅਸੀਂ ਉਹ 'ਚ ਬੋਲ ਕੇ ਅੱਜ ਤੱਕ ਪਹੁੰਚੇ ਹਾਂ।
ਆਖਰੀ ਸਵਾਲ ਮੇਰਾ ਬਸ, ਤੁਸੀਂ ਫਿਲਮ ਬਣਾਈ, ਫਿਲਮ ਬਣੀ ਹੈਗੀ ਹੈ ਹੁਣ, ਕਿਉਂਕਿ ਇੱਕ ਔਰਾ ਹੁਣ ਬਣ ਗਿਆ ਪੰਜਾਬੀ ਜਿਹੜੀ ਇੰਡਸਟਰੀ ਹੈਗੀ ਆ ਫਿਰ ਜਾਂ ਫਿਰ ਸਿਨੇਮਾ ਹੈਗੀ ਹੈ, ਉਸ ਨੂੰ ਕਿਵੇਂ ਤੁਸੀਂ ਕੰਪ ਬੀਟ ਕਰ ਪਾਉਂਗੇ ਇਸ ਮਖੌਲੀਆ ਔਰੇ ਨੂੰ ਅਤੇ ਇਸ ਹੁਣ ਜਿਹੜੇ?
ਨਹੀਂ, ਉਹ ਦਰਸ਼ਕ 'ਤੇ ਡਿਪੈਂਡ ਕਰਦਾ, ਦਰਸ਼ਕ ਕੀ ਦੇਖਣਾ ਚਾਹੁੰਦਾ। ਮੈਨੂੰ ਲੱਗਦਾ ਜਿਹੜੇ ਵਿਦੇਸ਼ਾਂ 'ਚ ਲੋਕ ਬੈਠੇ ਨੇ, ਅੱਜ ਵੀ ਮਿਸ ਕਰ ਰਹੇ ਨੇ ਆਪਣੇ ਸਕੂਲਾਂ ਨੂੰ। ਅੱਜ ਵੀ ਲੋਕਾਂ ਨੇ ਦੁਬਾਰੇ ਬਣਾਏ, ਓਲਡ ਸਟੂਡੈਂਟ ਐਸੋਸੀਏਸ਼ਨਾਂ ਬਣਾਈਆਂ ਕਿ ਜਿਹੜੇ ਬੱਚੇ ਅਸੀਂ ਇਕੱਠੇ ਪੜ੍ਹੇ, ਦੁਨੀਆ ਜਿੱਥੇ ਮਰਜ਼ੀ ਬੈਠੇ ਹੋਈਏ, ਅਸੀਂ WhatsApp group ਬਣਾਈਏ, ਉਹ ਕਰੀਏ, ਇਕੱਠੇ ਹੋਈਏ। ਮੈਨੂੰ ਲੱਗਦਾ ਸਾਡੀ ਫਿਲਮ ਦੇ ਨਾਲ ਹੋਰ ਉਹਨਾਂ ਕੋਲ ਯਾਦਾਂ ਤਾਜ਼ਾ ਹੋਣਗੀਆਂ ਉਹਨਾਂ ਸਕੂਲਾਂ ਦੀਆਂ। ਹੋਰ ਉਹ ਸੋਚਣਗੇ ਕਿ ਜੇ ਮੇਰੇ ਪਿੰਡ ਦਾ ਸਕੂਲ ਹੈ, ਮੇਰੀ ਐਫਰਟ ਦੇ ਨਾਲ ਬਚ ਸਕਦਾ ਤਾਂ ਮੈਂ ਇਹਨੂੰ ਬਚਾਵਾਂ। ਜੇ ਮੇਰੀ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਦੇ ਨਾਲ, ਮੇਰੀ ਥੋੜ੍ਹੀ ਜਿਹੀ ਫਾਈਨੈਂਸ਼ੀਅਲੀ ਮਦਦ ਕਰਨ ਦੇ ਨਾਲ ਮੇਰਾ ਸਕੂਲ ਹੋਰ ਚੰਗਾ ਬਣ ਸਕਦਾ ਹੈ, ਕਿਸੇ ਬੱਚੇ ਦੀ ਜ਼ਿੰਦਗੀ ਬਣ ਸਕਦੀ ਹੈ, ਮੈਂ ਜ਼ਿੰਦਗੀ ਬਣਾਵਾਂ।
ਕਿੰਨਾ ਕੁ ਸਮਾਂ ਤੁਹਾਨੂੰ ਲੱਗਾ ਇਸ ਰੋਲ ਦੇ ਵਿੱਚ ਢਲਣ ਨੂੰ? ਕਿਉਂਕਿ ਤੁਸੀਂ ਤਾਂ ਚਲੋ ਪ੍ਰਾਇਮਰੀ ਸਕੂਲ ਤੋਂ ਪੜ੍ਹੇ ਹੋ, ਸਰਕਾਰੀ ਸਕੂਲ 'ਚ ਪੜ੍ਹੇ ਹੋ, ਸਮਾਂ ਤਾਂ ਘੱਟ ਲੱਗਿਆ ਹੋਊਗਾ, ਪਰ ਜਾਣਨਾ ਜ਼ਰੂਰੀ ਹੈ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਦੇਖੋ, ਮੇਰਾ ਇਹ ਫਿਲਮ 'ਚ ਬਹੁਤ ਵੱਡਾ ਰੋਲ ਨਹੀਂ, ਇੱਕ ਛੋਟਾ ਰੋਲ ਹੈ, ਪਰ ਮੈਂ ਸਮਝਦਾ ਕਿ ਇਹੋ ਜਿਹੀਆਂ ਫਿਲਮਾਂ ਦਾ ਹਿੱਸਾ ਬਣਨਾ ਆਪਣੇ 'ਚ ਵੱਡੀ ਗੱਲ ਹੈ। ਇਸ ਫਿਲਮ ਦੇ ਵਿੱਚ ਸਾਡੇ ਪਦਮ ਸ਼੍ਰੀ ਮੈਡਮ ਨਿਰਮਲ ਰਿਸ਼ੀ ਵੀ ਨੇ, ਉਹਨਾਂ ਨੇ ਵੀ ਕਿਰਦਾਰ ਕੀਤਾ। ਸੋ ਮੈਨੂੰ ਲੱਗਦਾ ਕਿ ਜਦੋਂ ਸਾਨੂੰ ਸੁਣਾਇਆ ਗਿਆ ਕਿ ਅਸੀਂ ਇਸ ਵਿਸ਼ੇ 'ਤੇ ਫਿਲਮ ਬਣਾਉਂਦੇ ਹਾਂ, ਸਾਨੂੰ ਚਾਅ ਚੜ੍ਹ ਗਿਆ ਕਿ ਵੀ ਯਾਰ ਸ਼ੁਕਰ ਹੈ ਕੋਈ ਐਸੀ ਫਿਲਮ ਲੈ ਕੇ ਆਇਆ ਬੰਦਾ ਜਿਹੜੀ ਮੁੱਦਾ ਬੇਸਡ ਫਿਲਮ ਹੋਵੇ। ਸੋ ਹਰ ਤਰ੍ਹਾਂ ਦੀ ਫਿਲਮ ਆਪਾਂ ਕਰਦੇ ਹਾਂ, ਅਸੀਂ ਕਮਰਸ਼ੀਅਲ ਫਿਲਮਾਂ ਵੀ ਕਰਦੇ ਹਾਂ, ਪਰ ਸਾਡੀ ਵੀ ਸਕੂਨ ਨੂੰ ਸੈਟਿਸਫੈਕਸ਼ਨ ਹੁੰਦੀ ਹੈ ਕਿ ਅਸੀਂ ਕੋਈ ਇਹੋ ਜਿਹਾ ਕੰਮ ਕੀਤਾ, ਅਸੀਂ ਕੋਈ ਇਹੋ ਜਿਹੀ ਵਿਸ਼ੇ 'ਤੇ ਫਿਲਮ ਬਣਾਈ ਹੈ, ਸਾਡੀ ਕਲਾ ਲੇਖੇ ਲੱਗੀ ਹੈ। ਸੋ ਇਹ ਮੈਨੂੰ ਲੱਗਦਾ ਕਿ ਅਸੀਂ ਮਹਿਸੂਸ ਕਰਦੇ ਹਾਂ।
ਆਖਰੀ ਅ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਫਿਲਮ, ਅਸੀਂ ਇਹ ਨਹੀਂ ਕਹਿੰਦੇ ਸਾਡੀ ਫਿਲਮ, ਜਦੋਂ ਕੋਈ ਫਿਲਮ ਚੰਗੀ ਫਿਲਮ ਬਣਦੀ ਹੈ, ਮੁੱਦੇ ਬੇਸਡ ਫਿਲਮ ਬਣਦੀ ਹੈ, ਉਹਦੇ ਪਿੱਛੇ ਪੈਸੇ ਵੀ ਲੱਗਦੇ ਨੇ, ਐਨਰਜੀ ਵੀ ਬਣਦੀ ਹੈ, ਤਾਂ ਉਹਨਾਂ ਚੰਗੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰਨਾ ਫਰਜ਼ ਬਣਦਾ। ਸਾਨੂੰ ਨਹੀਂ ਪਤਾ, ਅੱਜ ਤੱਕ ਵੀ ਨਹੀਂ ਪਤਾ ਤਿੰਨ ਮਈ ਨੂੰ ਰਿਲੀਜ਼ ਹੋਣੀ ਹੈ ਕਿ ਫਿਲਮ ਨੇ ਕੀ ਬਿਜ਼ਨਸ ਕਰਨਾ ਹੈ, ਲੋਕਾਂ ਨੇ ਦੇਖਣੀ ਹੈ, ਨਕਾਰਨੀ ਹੈ, ਕੀ ਹੈ, ਪਰ ਅਸੀਂ ਸਮਝਦੇ ਹਾਂ ਕਿ ਅਸੀਂ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਇੱਕ ਚੰਗੀ ਫਿਲਮ ਬਣਾਈ ਹੈ ਜਿਹੜੀ ਸਮਾਜ ਦੇ ਲਈ ਸਹਾਈ ਹੋ ਸਕੇ। ਸੋ ਮੇਰੀ ਇਹ ਅਪੀਲ ਹੈ, ਜਿਹੜੀ ਫਿਲਮ ਦੇ ਵਿੱਚ ਸਾਡੀ ਮਾਂ ਬੋਲੀ ਪ੍ਰਮੋਟ ਹੋਵੇ, ਸਾਡਾ ਕਲਚਰ ਪ੍ਰਮੋਟ ਹੋਵੇ, ਚੰਗੀਆਂ ਚੀਜ਼ਾਂ ਪ੍ਰਮੋਟ ਹੋਣ, ਉਹਨਾਂ ਫਿਲਮਾਂ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ।
ਸ਼ੁਕਰੀਆ ਜੀ, ਸਮਾਂ ਦਿੱਤਾ ਤੁਸੀਂ। ਅ, ਤਾਂ ਬਿਲਕੁਲ ਅ, Punjabi Cinema ਦੇ ਅ, ਵੱਡੇ ਕਲਾਕਾਰ ਨੇ ਰੋਣੀ ਹੋਰੀ, ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਹਮਦਰਦ ਟੀਵੀ ਕੈਨੇਡਾ, ਜਲੰਧਰ।